ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਤੁਸੀਂ ਇੱਕ ਗੱਲ ਨੋਟ ਕੀਤੀ ਹੈ ਕਦੇ? ਜਦੋਂ ਆਪਾਂ ਭੋਗ 'ਤੇ ਜਾਂਦੇ ਹਾਂ, ਕਿਸੇ ਦੇ ਮਰਗ 'ਤੇ ਆਪਾਂ ਜਾਂਦੇ ਹਾਂ, ਜਾਂਦੇ ਹਾਂ ਨਾ, ਸਾਰੇ ਹੀ ਜਾਂਦੇ ਹਾਂ। ਉੱਥੇ ਦੇਖੋ ਦੁਨੀਆ ਕਿੰਨੀ ਰੋਂਦੀ ਕੁਰਲਾਉਂਦੀ ਆ। ਹਾਂ, ਜਿਹਦੇ ਦਿਲ 'ਤੇ ਸੱਟ ਲੱਗਦੀ ਹੈ ਬਾਈ, ਬਹੁਤ ਔਖਾ ਹੁੰਦਾ, ਸਾਨੂੰ ਪਤਾ, ਸਾਡੇ ਨਾਲ ਖੁਦ ਹੋਈਆਂ। ਬੰਦੇ ਨੂੰ ਉੱਥੇ ਜਾ ਕੇ ਨਾ, ਜਦੋਂ ਅਗਲਾ ਜਦੋਂ ਉੱਥੇ ਰੋਣ ਕਰਾਉਣ ਸ਼ੁਰੂ ਹੁੰਦਾ ਹੈ, ਉੱਥੋਂ ਦੂਜੇ ਨੂੰ ਬਾਈ ਜੀ ਆਪਦੇ ਦੁੱਖ ਯਾਦ ਆ ਜਾਂਦੇ ਆ, ਆਪਦੇ ਦੁੱਖ ਯਾਦ ਆ ਜਾਂਦੇ ਆ ਬੰਦੇ ਨੂੰ। ਫਿਰ ਯਾਰ ਕੰਟਰੋਲ ਨਹੀਂ ਹੁੰਦਾ। ਬੰਦਾ ਕੰਟਰੋਲ ਕਰ ਜਾਂਦਾ ਪਰ ਜਨਾਨੀਆਂ ਬਾਈ ਨਹੀਂ ਕਰ ਸਕਦੀਆਂ, ਕਿਉਂ ਅੱਜ ਕੱਲ੍ਹ ਹਰ ਇੱਕ ਦੇ ਜਿਹੜੇ ਦਿਲ ਹੈ ਨਾ, ਮਨ ਆ ਬਾਈ, ਟੈਨਸ਼ਨ ਨਾਲ ਭਰੇ ਵੇ ਆ। ਘਰ ਘਰ ਟੈਨਸ਼ਨ ਹੈ, ਕਿਸੇ ਨੂੰ ਕਿਸੇ ਦੀ ਫੈਮਿਲੀ ਦੀ ਟੈਨਸ਼ਨ ਹੈ, ਕਿਸੇ ਨੂੰ ਕੋਈ ਘਰ ਬਾਰ ਦੀ ਟੈਨਸ਼ਨ ਹੈ, ਕਿਸੇ ਨੂੰ ਕੋਈ ਬੱਚਿਆਂ ਦੀ ਟੈਨਸ਼ਨ ਹੈ, ਕਿਸੇ ਨੂੰ ਕੋਈ ਮਾਂ ਬਾਪ ਦੀ ਟੈਨਸ਼ਨ ਹੈ। ਟੈਨਸ਼ਨ ਹਰ ਇੱਕ ਨੂੰ ਹੈ, ਪਰ ਯਾਦ ਕਿੱਥੇ ਆਉਂਦੇ ਆ ਮਾਂ ਪਿਓ, ਭੈਣ ਭਰਾ ਕਿੱਥੇ ਯਾਦ ਆਉਂਦੇ ਆ? ਜਦੋਂ ਕੋਈ ਅਗਲਾ ਪ੍ਰੋਗਰਾਮ ਕਰਦਾ ਹੈ ਜਾਂ ਕਿਤੇ ਅਗਲਾ ਜਾਂਦਾ ਕਰਦਾ ਜਾਂ ਭੈਣ ਭਰਾ ਨੂੰ ਮਿਲਦਾ, ਉੱਥੇ ਜਾ ਕੇ ਯਾਦ ਆਉਂਦੇ ਆ। ਜ਼ਿਆਦਾਤਰ ਯਾਦ ਉੱਥੇ ਆਉਂਦੇ ਜਦੋਂ ਅਗਲਾ ਮਰਗ 'ਤੇ ਕਿਸੇ ਭੋਗ 'ਤੇ ਜਾਂਦਾ, ਉੱਥੇ ਬਈ ਹਿਰਦਾ ਵਲੂੰਧਰਿਆ ਜਾਂਦਾ। ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਕਰ ਦਿਓ ਜ਼ਰੂਰ। ਧੰਨਵਾਦ।